ਨੂੰ ਕਨਸੀਵ ਰੇਟ ਆਪਣੇ ਫਾਰਮ ਤੇ ਵਧ ਹੀ ਜਾਂਦਾ ਜੇ ਆਪਾਂ ਬੁੱਲ ਤੋਂ ਕਨਸੀਵ ਕਰਾਉਣੇ ਆ। ਕਿਸੇ ਵੀ ਫਾਰਮ ਦੇ ਉੱਪਰ ਜਿੱਥੇ ਬੁੱਲ ਰੱਖਿਆ ਹੁੰਦਾਗਾ, ਉੱਥੇ ਜੇ ਕੋਈ ਗਾਵਾਂ ਰਿਪੀਟ ਹੋ ਜਾਂਦੀਆਂ, ਕਨਸੀਵ ਨਹੀਂ ਕਰਦੀਆਂ, ਉਹ ਮੋਸਟਲੀ ਜਿਹੜੀਆਂ ਰਿਪੀਟਰ ਗਾਵਾਂ ਇੱਕ ਵਾਰ ਆਪਾਂ ਬੁੱਲ ਤੋਂ ਕਨਸੀਵ ਕਰਾਉਣੇ ਆ ਤੇ ਉਹ ਗੱਭਣ ਰਹੀ ਜਾਂਦੀਆਂ ਜ਼ਿਆਦਾਤਰ ਬਾਈ, ਜੇ ਕੋਈ ਗਾਂ ਦੇ ਇਨਫੈਕਸ਼ਨ ਵਗੈਰਾ ਹੀ ਜ਼ਿਆਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਸਤਿ ਸ੍ਰੀ ਅਕਾਲ, ਨਮਸਕਾਰ ਬਾਈ ਜੀ। ਅੱਜ ਆਪਾਂ ਵੀਡੀਓ ਜਿਹੜੀ ਬਣਾ ਰਹੇ ਆ, ਆਪਣੇ ਕੋਲ ਇੱਕ ਬੁੱਲ ਆ। ਅੱਜ ਆਪਾਂ ਬੁੱਲ ਦਿਖਾਵਾਂਗੇ ਆਪਣੇ ਕੋਲ ਜਿਹੜਾ ਫਾਰਮ ਤੇ ਰੱਖਿਆ ਹੋਇਆ ਬਾਈ। ਇਹ ਬੁੱਲ ਆਪਣੇ ਕੋਲੇ ਬਾਈ ਰੱਖਿਆ ਹੋਇਆ, ਐਚ ਐਫ ਦਾ ਬੁੱਲ ਆ ਇਹ, ਜਿਹੜਾ ਆਪਣਾ ਫਾਰਮ ਤੇ ਰੱਖਿਆ ਹੋਇਆ ਹੈਗਾ। ਕਈ ਵਾਰ ਕੋਈ ਐਨੀਮਲ ਵਾਰੀ-ਵਾਰੀ ਫਿਰ ਜਾਂਦਾ, ਰਿਪੀਟ ਹੋ ਜਾਂਦਾ। ਸਾਰੇ ਰਿਪੀਟ ਐਨੀਮਲ ਤਾਂ ਨਹੀਂ ਆਪਾਂ ਕਹਿੰਦੇ ਲੈ ਵੀ ਬੁੱਲ ਤੋਂ ਕਨਸੀਵ ਕਰ ਜਾਣਗੇ। ਕਈ ਐਨੀਮਲ ਹੁੰਦੇ ਆ, ਕਈ ਵਾਰ ਆਪਾਂ ਸੀਮਨ ਲਾਉਣੇ ਆ, ਨਹੀਂ ਕਨਸੀਵ ਕਰਦੇ, ਤਾਂ ਕਰਕੇ ਆਪਾਂ ਨੂੰ ਬੁੱਲ ਫਾਰਮ ਤੇ ਰੱਖ ਲੈਣਾ ਚਾਹੀਦਾ। ਡੇਢ ਸਾਲ ਦੀ ਹਜੇ ਇਹਦੀ ਉਮਰ ਹੋਈ ਆ ਬੁੱਲ ਦੀ। ਡੇਢ ਸਾਲ ਦਾ ਉਮਰ ਦੇ ਹਿਸਾਬ ਨਾਲ ਵੀ ਇਹਦਾ ਕੱਦ ਕਾਠ ਬਹੁਤ ਆ ਬਾਈ। ਜਿਹੜੀ ਮੈਂ ਪਹਿਲਾਂ ਬੱਚੀ ਦਿਖਾਈ ਤਿੰਨ ਸਾਲ ਦੀ ਵੀਡੀਓ ਦੇ ਵਿੱਚ, ਉਹਦੇ ਨਾਲੋਂ ਜ਼ਿਆਦਾ ਕੱਦ ਆ, ਉਹਦੇ ਬਰਾਬਰ ਹਾਈਟ ਆ ਇਹਦੀ। ਹਜੇ ਇਹਨੇ ਗਰੋਥ ਹੋਰ ਕਰਨੀ ਹੈ, ਇਹਨੇ ਕੱਦ ਵਗੈਰਾ ਵੀ ਲੈ ਕੇ ਜਾਣਾ ਹੈ, ਇਹਨੇ ਵਜਨ ਵਗੈਰਾ ਵੀ ਹੋਰ ਬਣਾਉਣਾ ਵੀਰੇ। ਇਹਦਾ ਦਸ ਗਿਆਰਾਂ ਦੋ ਹਜ਼ਾਰ ਬਾਈ ਨੂੰ ਬਰਥ ਹੋਇਆ ਸੀ ਇਹ ਬੁੱਲ ਦਾ। ਜਿਹੜੀ ਇਹਦੀ ਮਦਰ ਆ, ਮਦਰ ਦਾ ਰਿਕਾਰਡ ਵੀ ਬਹੁਤ ਜ਼ਿਆਦਾ ਆ। ਹਰ ਬੰਦੇ ਨੂੰ ਜੇ ਕਿਸੇ ਨੇ ਫਾਰਮ ਕਰਦਾ, ਕੋਈ ਛੋਟਾ ਜਾਂ ਵੱਡਾ ਫਾਰਮ ਕਰਦਾ, ਜੇ ਕੋਈ ਬੁੱਲ ਰੱਖਣਾ ਚਾਹੁੰਦਾਗਾ ਫਾਰਮ ਦੇ ਉੱਪਰ, ਉਹਨੂੰ ਉਹ ਬੁੱਲ ਰੱਖਣਾ ਚਾਹੀਦਾ ਫਾਰਮ ਤੇ ਜਿਹਦੀ ਐਵਰੇਜ ਮਤਲਬ ਕਿ ਮਦਰ ਫਾਦਰ ਦਾ ਰਿਕਾਰਡ ਵਧੀਆ ਹੋਵੇ। ਇਹਦਾ ਰਿਕਾਰਡ ਵਧੀਆ ਹੋਣ ਦੇ ਕਾਰਨ ਹੀ ਆਪਾਂ ਆਪਦੇ ਫਾਰਮ ਤੇ ਬੁੱਲ ਰੱਖਿਆ। ਜਿਹੜੀ ਇਹਦੀ ਮਦਰ ਆ, ਮੇਰੇ ਕੋਲੇ ਮੈਂ ਮੇਲੇ 'ਚ ਵੀ ਲੈ ਗਿਆ ਸੀ, ਉਹਨੇ ਪੀਕ ਦੇ ਵਿੱਚ ਪੈਂਹਠ ਲੀਟਰ ਦੁੱਧ ਕੱਢਿਆ ਬਾਈ। ਉਹਦਾ ਰਿਕਾਰਡ ਮੇਰੇ ਕੋਲੇ ਸਾਰਾ ਹੈਗਾ, ਇਹਦੀ ਮਦਰ ਦਾ ਰਿਕਾਰਡ। ਇਹ ਆਪਣੇ ਫਾਰਮ ਦੇ ਉੱਪਰ ਜਿਹੜਾ ਬੁੱਲ ਆ ਵੀਰੇ ਯਾਰ, ਇਹ ਸਟਾਕੀ ਸੀਮਨ ਆ, ਪੀਡੀਐਫਏ ਪੀਡੀਐਫਏ ਦਾ ਸੀਮਨ ਆ ਇਹ ਸਟਾਕੀ। ਦਸ ਗਿਆਰਾਂ ਦੋ ਹਜ਼ਾਰ ਬਾਈ ਨੂੰ ਇਹ ਪੈਦਾ ਹੋਇਆ ਸੀ ਵੀਰੇ ਆਪਣੇ ਫਾਰਮ ਤੇ। ਤੇ ਹੁਣ ਉਹਦੇ ਹਿਸਾਬ ਨਾਲ ਇਹਦੀ ਉਮਰ ਲਾ ਲਓ, ਡੇਢ ਸਾਲ ਬਣਦੀ ਹੈ ਇਹਦੀ ਉਮਰ। ਹਜੇ ਆਹ ਚੌਵੀ ਦੇ ਵਿੱਚ ਗਿਆਰ੍ਹਵੇਂ ਮਹੀਨੇ ਦਸ ਗਿਆਰਾਂ ਨੂੰ ਜਾ ਕੇ ਇਹਨੇ ਦੋ ਸਾਲ ਦਾ ਹੋਣਾ ਬਾਈ। ਹਜੇ ਖੀਰਾ ਹੈਗਾ ਇਹ, ਬਹੁਤ ਵਧੀਆ ਦੀ ਗਰੋਥ ਹੋਈ ਆ ਵੀਰੇ। ਇਹਦੀ ਮਦਰ ਦਾ ਰਿਕਾਰਡ ਵੀ ਬਹੁਤ ਵਧੀਆ, ਬਾਰਾਂ ਹਜ਼ਾਰ ਲੀਟਰ ਇਹਨੇ ਤਿੰਨ ਸੌ ਦਿਨਾਂ ਦਾ ਦੁੱਧ ਇਹਦੀ ਮਦਰ ਨੇ ਦਿੱਤਾ ਸੀ ਆਪਣੇ ਫਾਰਮ ਤੇ। ਬਾਰਾਂ ਹਜ਼ਾਰ ਲੀਟਰ ਤੋਂ ਥੋੜਾ ਜ਼ਿਆਦਾ ਹੀ ਸੀਗਾ ਦੁੱਧ ਦਾ ਵੀਰੇ, ਮੈਂ ਉੱਕਾ ਪੁੱਕਾ ਕਹਿ ਰਿਹਾ ਤੁਹਾਨੂੰ ਬਾਰਾਂ ਹਜ਼ਾਰ ਲੀਟਰ। ਉਹਦੀ ਮਦਰ ਆਪਣੇ ਫਾਰਮ ਤੇ ਹਜੇ ਵੀ ਹੈਗੀ ਆ, ਉਹ ਹੈਗੀ ਆ ਵਰਲਡ ਵਾਈਡ ਇੰਪ੍ਰੈਸ਼ਨ ਦਾ ਸੀਮਨ। ਵਰਲਡ ਵਾਈਡ ਦੇ ਵਿੱਚ ਇੱਕ ਸੀਮਨ ਆਇਆ ਸੀ ਇੰਪ੍ਰੈਸ਼ਨ, ਇੰਪ੍ਰੈਸ਼ਨ ਬੁੱਲ ਦੀ ਹੈ ਵੀਰੇ। ਉਹਨੇ ਪੀਕ ਦੇ ਉੱਪਰ ਆਪਣੇ ਫਾਰਮ ਤੇ ਆਪਾਂ ਤਿੰਨ ਵਾਰ ਚੁਆਈ ਕਰਦੇ ਸੀ, ਪੀਕ ਤੇ ਪੈਂਹਠ ਲੀਟਰ ਦੁੱਧ ਕੱਢਿਆ ਆਪਣੇ ਫਾਰਮ ਤੇ ਉਹਨੇ। ਤੇ ਇਹਦੀ ਬਣਤਰ ਵਗੈਰਾ ਦੇਖੋ, ਹਾਈਟ ਵਗੈਰਾ ਦੇਖੋ, ਹਜੇ ਇਹ ਗਰੋਥ ਕਰ ਰਿਹਾ। ਬਾਕੀ ਨਾਰਮਲ ਫੀਡਿੰਗ ਆ, ਕੋਈ ਸਪੈਸ਼ਲ ਨਹੀਂ ਮੈਂ ਇਹਦੇ ਵਾਸਤੇ ਖਵਾਉਂਦਾ। ਸਗੋਂ ਦੂਜੇ ਐਨੀਮਲ ਤਾਂ ਮੇਰੇ ਖੁੱਲੇ ਰਹਿੰਦੇ, ਇਹਨੂੰ ਮੈਂ ਬੰਨ ਕੇ ਰੱਖਦਾ, ਇਹਦੇ ਵਾਸਤੇ ਸਪੈਸ਼ਲ ਜਗ੍ਹਾ ਹੈ ਨਹੀਂ ਕੋਈ। ਇਹਨੂੰ ਬੰਨ ਕੇ ਰੱਖਣ ਦੇ ਬਾਵਜੂਦ ਵੀ ਇਹਨੇ ਬਹੁਤ ਗਰੋਥ ਕਰੀ ਆ। ਕੋਈ ਵੀ ਆਪਾਂ ਫਾਰਮ ਕਰਦੇ ਆ, ਆਪਾਂ ਆਪਣੇ ਕੋਲੇ ਰਿਪੀਟਿੰਗ ਗਾਵਾਂ ਆ ਜਾਂਦੀਆਂ, ਕਈ ਵਾਰ ਆਪਾਂ ਸੋਚਦੇ ਆ ਆਪਾਂ ਬੁੱਲ ਤੋਂ ਆਪਾਂ ਕਨਸੀਵ ਕਰਾ ਲੈਂਦੇ ਆ ਬਾਈ, ਬਹੁਤ ਵਧੀਆ ਰਿਜ਼ਲਟ ਮਿਲਦਾਗਾ ਜੇ ਆਪਾਂ ਗਾਵਾਂ ਬੁੱਲ ਤੋਂ ਕਨਸੀਵ ਕਰਾਉਣੇ ਆ ਜਿਹੜੀਆਂ ਆਪਣੇ ਕੋਲੇ ਰਿਪੀਟ ਕਰਦੇ ਆ। ਕਈ ਵਾਰ ਆਪਾਂ ਏ ਆਈ ਕਰਕੇ ਥੱਕ ਜਾਂਦੇ ਆ, ਜ਼ਰੂਰੀ ਨਹੀਂ ਵੀ ਉਹ ਬੁੱਲ ਤੇ ਵੀ ਰਹਿ ਜੂ, ਪਰ ਮੋਸਟਲੀ ਆਪਾਂ ਨੂੰ ਕਨਸੀਵ ਰੇਟ ਆਪਣੇ ਫਾਰਮ ਤੇ ਵਧ ਹੀ ਜਾਂਦਾ ਜੇ ਆਪਾਂ ਬੁੱਲ ਤੋਂ ਕਨਸੀਵ ਕਰਾਉਣੇ ਆ। ਕਿਸੇ ਵੀ ਫਾਰਮ ਦੇ ਉੱਪਰ ਜਿੱਥੇ ਬੁੱਲ ਰੱਖਿਆ ਹੁੰਦਾਗਾ, ਉੱਥੇ ਜੇ ਕੋਈ ਗਾਵਾਂ ਰਿਪੀਟ ਹੋ ਜਾਂਦੀਆਂ, ਕਨਸੀਵ ਨਹੀਂ ਕਰਦੀਆਂ, ਉਹ ਮੋਸਟਲੀ ਜਿਹੜੀਆਂ ਰਿਪੀਟਰ ਗਾਵਾਂ ਇੱਕ ਵਾਰ ਆਪਾਂ ਬੁੱਲ ਤੋਂ ਕਨਸੀਵ ਕਰਾਉਣੇ ਆ ਤੇ ਉਹ ਗੱਭਣ ਰਹਿ ਜਾਂਦੀਆਂ ਜ਼ਿਆਦਾਤਰ ਬਾਈ। ਜੇ ਕੋਈ ਗਾਂ ਦੇ ਇਨਫੈਕਸ਼ਨ ਵਗੈਰਾ ਹੀ ਜ਼ਿਆਦੇ ਆ, ਅੰਦਰੋਂ ਪਾਕ ਵਗੈਰਾ ਆਉਂਦੀ ਆ, ਉਹ ਗਾਂ ਭਾਵੇਂ ਨਾ ਬੁੱਲ ਤੋਂ ਰਹੇ, ਨਹੀਂ ਮੋਸਟਲੀ ਆਪਾਂ ਨੂੰ ਰਿਜ਼ਲਟ ਮਿਲ ਜਾਂਦਾਗਾ। ਹੁਣ ਜਿਹੜੇ ਵੀਰ ਕਹਿੰਦੇ ਆ ਸਾਡੇ ਫਾਰਮ ਤੇ ਜ਼ਿਆਦਾ ਰਿਪੀਟਰ ਗਾਵਾਂ ਯਾਰ ਗਾਵਾਂ ਰਹਿੰਦੀਆਂ ਨਹੀਂ, ਉਹ ਏਆਈ ਵਾਰੀ ਵਾਰੀ ਕਰਾਈ ਜਾਂਦੇ ਆ, ਉਹਨਾਂ ਨੂੰ ਆਪਦੇ ਫਾਰਮ ਤੇ ਇੱਕ ਬੁੱਲ ਰੱਖ ਲੈਣਾ ਚਾਹੀਦਾ, ਵਧੀਆ ਰਿਕਾਰਡ ਵਾਲਾ ਬੁੱਲ। ਬਿਨਾਂ ਰਿਕਾਰਡ ਤੋਂ ਬੁੱਲ ਤੋਂ ਕਨਸੀਵ ਕਰਾਉਣ ਦਾ ਕੋਈ ਫਾਇਦਾ ਨਹੀਂ। ਮੈਨੂੰ ਐਂ ਪਤਾ ਲੱਗੀ ਇਹ ਬੁੱਲ ਤੋਂ ਜਦੋਂ ਮੈਂ ਆਪਦੀਆਂ ਗਾਵਾਂ ਕਨਸੀਵ ਕਰਾਵਾਂਗਾ ਤਾਂ ਵੀ ਉਹ ਪਹਿਲੇ ਸੂਏ ਚਾਲੀ ਪਲੱਸ ਦੁੱਧ ਦੇਣਗੀਆਂ ਵੀਰੇ। ਸਾਰਾ ਰਿਕਾਰਡ ਹੈਗਾ ਇਹਦੀ ਮਦਰ ਦਾ, ਇਹਦੀ ਨਾਨੀ ਦਾ, ਇਹ ਮੇਰੇ ਕੋਲ ਪੂਰਾ ਰਿਕਾਰਡ ਪਿਆ ਇਹਦਾ ਵੀਰੇ। ਇਸ ਤਰ੍ਹਾਂ ਦਾ ਬੁੱਲ ਹੀ ਰੱਖਣਾ ਚਾਹੀਦਾ ਆਪਾਂ ਨੂੰ ਫਾਰਮ ਤੇ। ਥੋੜਾ ਜਿਹਾ ਵੀਡੀਓ ਦੇ ਵਿੱਚ ਮੈਂ ਕਲਿੱਪ ਦਿਖਾ ਦਿੰਦਾ ਇਹਦੀ ਮਦਰ ਦੀ ਵੀ। ਉਹ ਮਦਰ ਇਹਦੀ ਵਾਈਟ ਆ, ਜ਼ਿਆਦਾ ਜ਼ਿਆਦਾ ਵਾਈਟ ਆ, ਹੈ ਤਾਂ ਉਹਦੇ ਵਿੱਚ ਵੀ ਸਪੌਟ ਬਲੈਕ ਆ, ਪਰ ਉਹ ਜ਼ਿਆਦਾ ਵਾਈਟ ਆ। ਉਹਦਾ ਵੀ ਕੱਦ ਕਾਠ ਬਹੁਤ ਆ ਯਾਰ, ਵਧੀਆ ਅਡਰ ਦੀ ਆ, ਬਹੁਤ ਵਧੀਆ। ਸਭ ਤੋਂ ਵੱਧ ਮੇਰੇ ਹਾਈ ਯੀਲਡਰ ਇਹਦੀ ਮਦਰ ਹੀ ਆ ਮੇਰੇ ਫਾਰਮ ਤੇ, ਜਿਹਨੇ ਆ ਮੇਰੇ ਫਾਰਮ ਤੇ ਸਭ ਤੋਂ ਵੱਧ ਦੁੱਧ ਕੱਢਿਆ। ਤਾਂ ਕਰਕੇ ਆ ਬਾਈ ਯਾਰ, ਚੰਗੀ ਬਰੀਡ ਦੇ ਆਪਾਂ ਐਨੀਮਲ ਜਦੋਂ ਆਪਣੇ ਫਾਰਮ ਤੇ ਰੱਖਣ ਲੱਗ ਗਏ, ਗਾਹਾਂ ਆਪਣੀ ਬਰੀਡ ਦੇ ਵਿੱਚ ਸੁਧਾਰ ਹੀ ਹੋਣਾ, ਚੰਗੀਆਂ ਨਸਲ ਹੀ ਤਿਆਰ ਹੋਣੀ ਆ। ਇੱਕ ਵਾਰ ਟਾਈਮ ਲੱਗ ਜੂਗਾ। ਇੱਕ ਵੀਰ ਦਾ ਮੈਨੂੰ ਮੈਸੇਜ ਆਇਆ, ਕਹਿੰਦਾ ਯਾਰ ਬਾਈ ਮੈਂ ਚੰਗੇ ਪੈਸੇ ਲਾ ਕੇ ਦੋ ਦੋ ਲੱਖ ਰੁਪਏ ਦੀ ਗਾਂ ਲੈ ਕੇ ਆਇਆ ਸੀ, ਚਾਲੀ ਲੀਟਰ ਕਹਿ ਕੇ ਦਿੱਤੀ ਸੀ ਮੈਨੂੰ, ਦੋ ਤਿੰਨ ਗਾਵਾਂ ਲੈ ਆਇਆ ਹੋਣਾ, ਤੇ ਕਹਿੰਦਾ ਦੁੱਧ ਵੀਹ ਲੀਟਰ ਕੱਢ ਦੀਆਂ ਗਈਆਂ। ਇਹ ਜੀ ਬਾਈ ਹਰੇਕ ਨਾਲ ਹੁੰਦੀ ਆ। ਜਿਹੜੇ ਵੀਰ ਸੇਲ ਕਰਨ ਵਾਲੇ ਆ ਉਹਨਾਂ ਨੂੰ ਬੇਨਤੀ ਆ ਬਈ ਪੰਜ ਚਾਰ ਕਿਲੋ ਦਾ ਦੁੱਧ ਤਾਂ ਇੱਧਰ ਉੱਧਰ ਹੋ ਜਾਂਦਾ ਯਾਰ, ਅੱਧ ਦਾ ਡਿਫਰੈਂਸ ਨਾ ਦੱਸਿਆ ਕਰੋ। ਕਈ ਵੀਰਾਂ ਦੀ ਐਂ ਵੀ ਆਪਾਂ ਕਹਿ ਸਕਦੇ ਆ ਵੀਰ ਤੋਂ ਪ੍ਰੋਪਰ ਸੇਵਾ ਨਾ ਹੀ ਹੋਵੇ। ਕਈ ਵੀਰ ਸੇਵਾ ਵੀ ਚੰਗੀ ਕਰਦੇ ਆ, ਸਾਰਾ ਕੁਝ ਵਧੀਆ ਪਾਉਂਦੇ ਆ, ਤਾਂ ਵੀ ਉਹ ਦੁੱਧ ਨਹੀਂ ਕੱਢਦੇ ਗਾਵਾਂ। ਤਾਂ ਕਰਕੇ ਆ ਜਿਹੜੇ ਵੀਰ ਐਨੀਮਲ ਸੇਲ ਕਰਦੇ ਆ ਉਹਨਾਂ ਨੂੰ ਵੀ ਬੇਨਤੀ ਆ ਲਵੀ ਥੋੜਾ ਮੋਟਾ ਡਿਫਰੈਂਸ ਤਾਂ ਦੱਸ ਦਿਆ ਕਰੋ ਪੰਜ ਚਾਰ ਕਿਲੋ ਦਾ, ਐ ਨਾ ਹੋਵੇ ਵੀ ਅੱਧ ਦਾ ਫਰਕ ਹੋ ਜੇ, ਫਿਰ ਬੰਦੇ ਦੇ ਦੋ ਲੱਖ ਰੁਪਏ ਲਾ ਕੇ ਬਹੁਤ ਚੁੱਭਦੇ ਆ ਯਾਰ ਬਾਈ। ਫਿਰ ਉਹਦਾ ਮਨ ਡੈਰੀ ਤੋਂ ਫਿੱਕਾ ਪੈ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਇੰਨੇ ਪੈਸੇ ਲਾਏ ਸੀ। ਉਹ ਬੰਦਾ ਬਰੀਡ ਦੇਖ ਕੇ, ਦੁੱਧ ਦੇਖ ਕੇ ਲੈਂਦਾ ਲੈ ਵੀ ਗਾਹਾਂ ਨੂੰ ਮੇਰੇ ਕੋਲੇ ਬਰੀਡ ਵਧੀਆ ਤਿਆਰ ਹੋ ਜੂਗੀ। ਪਰ ਜਿਹੜੇ ਵੀਰ ਕੋਲੇ ਵੀਹ ਕਿਲੋ ਵਾਲੀ ਵੀ ਗਾਂ ਆ ਗਈ, ਚੱਲ ਹੁਣ ਜਦੋਂ ਆਪਾਂ ਖਰੀਦ ਲਈ ਸੌਦਾ ਹੀ ਹੋ ਗਿਆ, ਉਹਨੂੰ ਰੱਖ ਸਬਰ ਕਰੋ। ਫਿਰ ਉੱਥੇ ਉੱਥੇ ਕੀ ਚਾਹੀਦਾ ਉਹ ਵੀਰ ਨੂੰ, ਉੱਥੋਂ ਮਿਹਨਤ ਸਟਾਰਟ ਕਰ ਲਏ ਬਾਈ ਛੋਟੇ, ਫਿਰ ਉਹਨੂੰ ਤਿੰਨ ਸਾਲ ਵੱਧ ਲੱਗ ਜਾਣਗੇ, ਉਹਨੂੰ ਬਰੀਡ ਤਿਆਰ ਕਰਦੇ ਕਰਦੇ ਟਾਈਮ ਲੱਗ ਜੂਗਾ, ਪਰ ਕਾਮਯਾਬ ਉਹਨੇ ਵੀ ਹੋ ਜਾਣਾ ਬਾਈ। ਤਿੰਨ ਸਾਲ ਤਾਂ ਮੈਂ ਹਰੇਕ ਵਾਰੀ ਕਹਿਣਾ ਹੁੰਦਾ, ਤਿੰਨ ਸਾਲ ਤਾਂ ਆਪਾਂ ਨੂੰ ਡੈਰੀ ਦੇ ਵਿੱਚ ਸਿੱਖਣ ਤੇ ਲੱਗ ਜਾਂਦੇ ਆ। ਤਿੰਨ ਸਾਲ ਤਾਂ ਆਪਾਂ ਨੂੰ ਡੈਰੀ ਦਾ ਕੰਮ ਸਿੱਖਣ ਤੇ ਲੱਗ ਜਾਂਦੇ ਆ, ਕਿਹੋ ਜੀ ਆਪਾਂ ਫੀਡ ਪਾਉਣੀ ਆ, ਕਿਵੇਂ ਇਹਨਾਂ ਨੂੰ ਰੱਖ ਰਖਾ ਕਰਨਾਗਾ, ਕਿੰਨੇ ਟਾਈਮ ਇਹਨਾਂ ਦੁੱਧ ਚੋਣਾ, ਕਿਹੋ ਜੀ ਇਹਨਾਂ ਨੂੰ ਆਪਾਂ ਸੀਮਨ ਦੇਣਾਗਾ, ਕਿਵੇਂ ਆਪਾਂ ਰਿਕਾਰਡ ਰੱਖਣਾ, ਕਿਵੇਂ ਆਪਾਂ ਟੈਗਿੰਗ ਕਰਨੀ ਆ। ਇਹ ਕੰਮ ਆਪਾਂ ਨੂੰ ਸਿੱਖਦੇ ਸਿੱਖਦੇ ਕਾਫੀ ਟਾਈਮ ਲੱਗ ਜਾਂਦਾ ਹੌਲੀ ਹੌਲੀ। ਹਜੇ ਵੀ ਮੈਂ ਤਾਂ ਇੰਨਾ ਚਿਰ ਹੋ ਗਏ ਪੰਦਰਾਂ ਸਾਲ ਡੈਰੀ ਕਰਦੇ ਨੂੰ, ਹਜੇ ਵੀ ਮੈਂ ਤਾਂ ਸਿੱਖੀ ਜਾਂਦਾ ਗਾ। ਮੈਂ ਇਹੀ ਕਹਿਣਾ ਹੁੰਦਾ ਹਰੇਕ ਵੀਡੀਓ ਦੇ ਵਿੱਚ, ਹਰ ਵਾਰੀ ਕੋਈ ਨਾ ਕੋਈ ਚੀਜ਼ ਨਵੀਂ ਸਿੱਖੀ ਦੀ ਹੈ ਬਾਈ ਫਾਰਮ ਦੇ ਵਿੱਚ।
ਇਹ ਮਦਰਾ ਵੀਰੇ ਜਿਹੜੀ ਇਹ ਖੜੀ ਆ ਮਦਰ, ਇਹਦਾ ਕੱਦ ਕਾਠ ਦੇਖੋ, ਲੰਬਾਈ ਦੇਖੋ ਇਹਦੀ, ਅਡਰ ਦੇਖੋ ਵੀਰੇ ਇਹਦਾ ਯਾਰ। ਇਹਦੇ ਅਡਰ 'ਚ ਵੇਨ ਵਗੈਰਾ ਬਹੁਤ ਆ। ਇਹ ਮਦਰ ਆ ਉਹ ਸਾਹਨ ਦੀ ਵੀਰੇ ਯਾਰ, ਸਾਰਾ ਰਿਕਾਰਡ ਆ ਬਕਾਇਦਾ। ਜੇ ਆਪਾਂ ਇਸ ਤਰ੍ਹਾਂ ਦੇ ਐਨੀਮਲ ਪਾਲਾਂਗੇ ਨਾ ਆਪਦੇ ਫਾਰਮ ਤੇ, ਫਿਰ ਆਪਣਾ ਫਾਰਮ ਹੌਲੀ ਹੌਲੀ ਗਰੋ ਕਰੀ ਜਾਊਗਾ ਵੀਰੇ। ਬਾਕੀ ਹੁੰਦਾ ਲੈ ਵੀ ਆਪਾਂ ਫੀਡਿੰਗ ਇਹੋ ਜਿਹੀ ਕਰਦੇ ਹਾਂ, ਜੇ ਆਪਾਂ ਵਧੀਆ ਫੀਡ ਪਾਉਣੇ ਆ ਤਾਂ ਆਪਣਾ ਐਨੀਮਲ ਦੁੱਧ ਵਧ ਹੀ ਜਾਂਦੇ ਆ ਵੀਰੇ ਯਾਰ। ਤੁਸੀਂ ਐਂ ਦੇਖੋ, ਇਹ ਮਦਰ ਦੀ ਦੇਖ ਲਓ ਸਟਰਕਚਰ ਵਗੈਰਾ, ਬੋਡੀ ਵਗੈਰਾ, ਹਜੇ ਵੀ ਦੁੱਧ ਬਹੁਤ ਵਧੀਆ ਚੱਲ ਰਿਹਾ ਇਹਦੇ ਥੱਲੇ ਵੀਰੇ ਯਾਰ। ਬੋਡੀ ਬਹੁਤ ਵਧੀਆ ਮੇਨਟੇਨ ਪਈ ਆ, ਨਾ ਜ਼ਿਆਦਾ ਫੈਟ ਆ ਤੇ ਨਾ ਜ਼ਿਆਦਾ ਇਹਦੀ ਬੋਡੀ ਕਮਜ਼ੋਰ ਆ ਵੀਰੇ ਯਾਰ। ਇਹ ਉਹ ਬੁੱਲ ਦੀ ਮਦਰ ਆ, ਇਹ ਇੰਪ੍ਰੈਸ਼ਨ ਦਾ ਸੀਮਨ ਲੱਗਿਆ ਹੋਇਆ ਸੀ ਵੀਰੇ ਯਾਰ। ਉਹ ਵਰਲਡ ਵਾਈਡ ਦਾ ਸੀਮਨ ਸੀ, ਉਹ ਆਪ ਜਿਹੜਾ ਬੁੱਲ ਆ ਉਹ ਸਟਾਕੀ ਦੇ ਸੀਮਨ ਦਾ ਵੀਰੇ। ਸਾਰੇ ਐਨੀਮਲ ਹੀ ਜਿੰਨੇ ਬੈਠੇ ਆ, ਦੇਖੋ ਐਨੀਮਲ ਜਿੰਨੇ ਇੱਧਰ ਖੜੇ ਆ, ਸਾਰਿਆਂ ਦੀ ਗਰੋਥ ਹੌਲੀ ਹੌਲੀ ਯਾਰ, ਜਿਉਂ-ਜਿਉਂ ਡੈਰੀ 'ਚ ਪੁਰਾਣੇ ਹੋਈ ਜਾਵਾਂਗੇ ਬਾਈ ਯਾਰ, ਡੈਰੀ ਦੀ ਆਪਣੇ ਦੀ ਜੇ ਆਪਾਂ ਧਿਆਨ ਦੇਈ ਜਾਵਾਂਗੇ ਥੋੜ੍ਹਾ ਥੋੜ੍ਹਾ ਲਾ ਵੀ ਆਪਾਂ ਕਿਵੇਂ ਦੀ ਫੀਡ ਪਾਉਣੀ ਆ, ਤਾਂ ਕਰਕੇ ਆਪਣੇ ਡੈਰੀ ਨੇ ਗਰੋ ਕਰੀ ਜਾਣਾ ਕਰੀ ਜਾਣਾ। ਜੇ ਆਪਾਂ ਪੁਰਾਣੇ ਹੋਈ ਜਾਵਾਂਗੇ ਤੇ ਆਪਾਂ ਡੈਰੀ ਤੇ ਧਿਆਨ ਨਹੀਂ ਦੇਵਾਂਗੇ ਬਿਲਕੁਲ, ਤੇ ਫਿਰ ਆਪਣੇ ਡੈਰੀ ਦੀ ਗਰੋਥ ਰੁਕ ਜਾਣੀ ਆ ਵੀਰੇ ਯਾਰ। ਆਹ ਇੱਧਰ ਜਿਹੜਾ ਆਪਾਂ ਉਦੋਂ ਕਹਿੰਦੇ ਸ਼ੈੱਡ ਆਪਣਾ ਕੰਪਲੀਟ ਹੋ ਗਿਆ ਬਣ ਕੇ, ਇਹਦੇ ਬੱਬਲ ਸ਼ੀਟ ਵੀ ਲਵਾਈ ਆ ਸਾਰੇ ਸ਼ੈੱਡ ਥੱਲੇ ਵੀਰੇ। ਇਹਦੇ ਤੇ ਆਪਾਂ ਵੀਡੀਓ ਫੇਰ ਕਰਾਂਗੇ, ਬਸ ਦੋ ਚਾਰ ਦਿਨਾਂ 'ਚ ਆਪਾਂ ਇੱਧਰ ਐਨੀਮਲ ਛੱਡ ਦਿਆਂਗੇ। ਜਿਹੜੇ ਐਨੀਮਲ ਆਪਣੇ ਜ਼ਿਆਦਾ ਭੀੜੇ ਸੀਗੇ ਉਹ ਖੁੱਲ੍ਹ ਜਾਣਗੇ, ਨਾ ਇਹ ਨਾ ਇਹ ਹਵਾ ਵਗੈਰਾ ਜ਼ਿਆਦਾ ਆਊਗੀ, ਨਾ ਇਹਨਾਂ ਦੀ ਗਰੋਥ ਵਗੈਰਾ ਫਿਰ ਵਧੀਆ ਹੋਊ, ਨਾ ਇਹ ਦੁੱਧ ਵਗੈਰਾ ਅਪ ਹੋਊਗਾ ਵੀਰੇ ਯਾਰ। ਜਿਹੜੀ ਮੇਨ ਕਹਿੰਦੇ ਹੁੰਦੇ ਅਡਰ ਦੇ ਹਿਸਾਬ ਨਾਲ ਟੈਸਟੀਕਲ ਦੇਖੋ ਇਹਦੇ ਵੀਰੇ, ਬਹੁਤ ਸੋਹਣੇ ਆ ਯਾਰ ਬਾਈ। ਦੇਖ ਲਓ ਇਹਦੀ ਬਣਤਰ ਵੀਰੇ ਯਾਰ, ਹਜੇ ਡੇਢ ਸਾਲ ਦੀ ਉਮਰ ਆ ਬਾਈ ਇਸ ਬੁੱਲ ਦੀ। S T O I C stocky ਸੀਗਾ ਇਹ ਬੁੱਲ ਦਾ ਨਾਮ ਵੀਰੇ ਯਾਰ, ਪੀ ਡੀ ਐਫ ਦਾ ਸੀਮਨ ਆ ਇਹ। ਹਜੇ ਤਾਂ ਨਵ੍ਹਾ ਕੇ ਨਹੀਂ ਖੜਾਇਆ, ਵੈਸੇ ਹੀ ਖੜਾ ਗਾ ਵੀਰੇ ਇਹ। ਐਜ਼ it is ਮੈਂ ਵੀਡੀਓ ਬਣਾਉਣ ਲੱਗ ਗਿਆ ਇੱਥੇ ਫਾਰਮ ਦੇ ਉੱਪਰ ਜਿਵੇਂ ਖੜਾ ਸੀਗਾ ਵੀਰੇ। ਇਹ ਜ਼ਿਆਦਾਤਰ ਆਪਾਂ ਬੰਨ੍ਹ ਕੇ ਰੱਖਦੇ ਆਂ ਵੀਰੇ, ਨਹੀਂ ਆਪਣੇ ਐਨੀਮਲ ਇੱਥੇ ਖੁੱਲ੍ਹੇ ਹੁੰਦੇ ਆ। ਇਹ ਬੰਨ੍ਹਿਆ ਹੋਣ ਦੇ ਬਾਵਜੂਦ ਵੀ ਇਹਦਾ ਕੱਦ ਕਾਠ, ਹਾਈਟ ਵਗੈਰਾ, ਗਰੋਥ ਵਗੈਰਾ ਬਹੁਤ ਸੋਹਣੀ ਹੈ ਇਹਦੀ ਯਾਰ। ਪਿੱਛੋਂ ਬਣਤਰ ਵਗੈਰਾ ਸਾਰਾ ਇਹਦਾ ਸਟਰਕਚਰ ਵਗੈਰਾ ਥੋੜ੍ਹਾ ਜਿਹਾ ਬਲੈਕ ਜ਼ਿਆਦੇ ਆ ਇਹ, ਬੈਕ ਸਾਈਡ ਇਹਦੀ ਵਾਈਟ ਵੀ ਆ, ਨੀਚੋਂ ਸਾਰਾ ਵਾਈਟ ਆ, ਬੈਕ ਬਲੈਕ ਤੋਂ ਲੱਤਾਂ ਤੇ ਉੱਪਰ ਉੱਪਰ ਤੱਕ ਇਹਦੇ ਡੱਬਾ ਵਾਈਟ ਬਾਈ। ਪੂਛ ਵੀ ਅੱਧੀ ਵਾਈਟ ਆ ਇਹਦੀ। ਸਾਰੀ ਬਣਤਰ ਬਹੁਤ ਸੋਹਣੀ ਆ ਵੀਰੇ ਇਸ ਬੁੱਲ ਦੀ। ਜਿੱਥੇ ਜ਼ਿਆਦਾ ਰਿਪੀਟਿੰਗ ਦੀ ਸਮੱਸਿਆ ਆਉਂਦੀ ਹੈ, ਉੱਥੇ ਤੁਸੀਂ ਆਪਦੇ ਫਾਰਮ ਤੇ ਆਪਦਾ ਚੰਗੀ ਬਰੀਡ ਦਾ ਬੁੱਲ ਰੱਖ ਸਕਦੇ ਹੋ। ਜੇ ਕਿਸੇ ਫਾਰਮ ਤੋਂ ਤੁਸੀਂ ਬੁੱਲ ਖਰੀਦਦੇ ਵੀ ਆ ਵਧੀਆ ਰਿਕਾਰਡ ਵਾਲਾ ਯਾਰ, ਜੇ ਕਿਸੇ ਫਾਰਮ ਵਾਲਾ ਬੁੱਲ ਆਪਣਾ ਸੇਲ ਕਰਦਾ ਵੀ ਆ ਤਾਂ ਉਹਨੂੰ ਸਹੀ ਰਿਕਾਰਡ ਦੱਸ ਕੇ ਸੇਲ ਕਰਨਾ ਚਾਹੀਦਾ, ਕਿਉਂ ਅੱਗੇ ਵੀਰ ਦੀ ਕਿਸੇ ਦੇ ਜਿਹਨੇ ਮੁੱਲ ਖਰੀਦਣਾਗਾ ਉਹਦੀ ਅੱਗੇ ਬਰੀਡ ਤਿਆਰ ਹੁੰਦੀ ਆ, ਬਰੀਡ ਉਹਦੀ ਇੱਥੋਂ ਹੀ ਤਿਆਰ ਹੋਣੀ ਆ ਜੇ ਆਪਾਂ ਉਹਨੂੰ ਚੰਗਾ ਬੁੱਲ ਦੇਵਾਂਗੇ ਬਾਈ। ਕੱਲ੍ਹ ਨੂੰ ਜੇ ਇਹਦਾ ਆਪਾਂ ਸੀਮਨ ਵੀ ਤਿਆਰ ਕਰਾਇਆ ਤਾਂ ਵੀ ਇਹਦਾ ਰਿਕਾਰਡ ਪੂਰਾ ਹੋਊਗਾ, ਕਿਉਂ ਆਪਾਂ ਆਪਦੇ ਫਾਰਮ ਤੇ ਪੂਰਾ ਰਿਕਾਰਡ ਮੇਨਟੇਨ ਰੱਖਿਆ ਹੈਗਾ।
ਜੇ ਕਿਸੇ ਵੀਰ ਨੂੰ ਬਾਈ ਯਾਰ, ਜਿਵੇਂ ਹੁਣ ਆਪਾਂ ਵੱਛਾ ਰੱਖਿਆ ਹੋਇਆ ਇਹ ਇਹ ਤਾਂ ਹੁਣ ਜਦੋਂ ਆਪਾਂ ਸੇਵਾ ਕਰਦੇ ਹਾਂ, ਡੇਢ ਸਾਲ ਦਾ ਹੋ ਗਿਆ ਆਪਣੇ ਕੋਲੇ, ਉਹਦੇ ਹਿਸਾਬ ਨਾਲ ਇਹ ਵਧੀਆ ਰਿਕਾਰਡ ਵਾਲਾ ਤਾਂ ਆਪਾਂ ਆਪਦੇ ਫਾਰਮ ਵਾਸਤੇ ਰੱਖਿਆ ਗਾ। ਕਈ ਵਾਰ ਆਪਾਂ ਪਹਿਲਾਂ ਵੀ ਦੋ ਤਿੰਨ ਵੱਛੇ ਸੇਲ ਕਰੇ ਆਪਾਂ ਆਪਦੇ ਫਾਰਮ ਤੋਂ ਯਾਰ, ਵਧੀਆ ਸੇਲ ਹੋ ਜਾਂਦੇ ਆ ਜਿਹੜੇ ਵਧੀਆ ਰਿਕਾਰਡ ਵਾਲੇ ਹੁੰਦੇ ਆ ਯਾਰ। ਕਈ ਵੀਰ ਆਪਣੇ ਕੋਲੋਂ ਵੱਛੇ ਮੰਗਦੇ ਹੁੰਦੇ ਆ, ਕਹਿੰਦੇ ਯਾਰ ਵਧੀਆ ਰਿਕਾਰਡ ਵਾਲਾ ਵੱਛਾ ਚਾਹੀਦਾ। ਦੋ ਤਿੰਨ ਬੰਦੇ ਆਪਣੇ ਤੋਂ ਪਹਿਲਾਂ ਵੀ ਲੈ ਕੇ ਗਏ ਆ ਵੀਰੇ ਯਾਰ। ਆਪਣੇ ਕੋਲੇ ਗਾਵਾਂ ਹੈਗੀਆਂ ਵਿੱਚ ਵਿੱਚ ਵਧੀਆ ਰਿਕਾਰਡ ਵਾਲੀਆਂ, ਦਸ ਹਜ਼ਾਰ ਤੋਂ ਲੀਟਰ ਤੋਂ ਉੱਪਰ ਵਾਲੀਆਂ ਕਈ ਗਾਵਾਂ ਆਪਣੇ ਕੋਲੇ। ਉਹਦੇ ਹਿਸਾਬ ਨਾਲ ਜੇ ਕਿਸੇ ਵੀਰ ਨੂੰ ਵੱਛੇ ਦੀ ਲੋੜ ਹੁੰਦੀ ਆ, ਆਪਾਂ ਫ੍ਰੀ ਆਫ ਕਾਸਟ ਜੇ ਆਪਣੇ ਫਾਰਮ ਤੇ ਕੋਈ ਵੱਛਾ ਆਉਂਦਾ ਵਧੀਆ ਰਿਕਾਰਡ ਵਾਲਾ, ਕਹਿ ਕੇ ਦਵਾਂਗੇ ਸਾਰਾ ਰਿਕਾਰਡ ਚੈੱਕ ਕਰਾ ਕੇ, ਉਹ ਆਪਾਂ ਫ੍ਰੀ ਦੇ ਦਿਆਂਗੇ। ਪਰ ਉਹ ਲਿਜਾਣਾ ਪਊਗਾ ਤੁਹਾਨੂੰ ਪਹਿਲੇ ਦਸ ਦਿਨਾਂ ਦੇ ਵਿੱਚ ਵਿੱਚ। ਸੂਣ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਆਪਣੇ ਫਾਰਮ ਤੋਂ ਵੱਛਾ ਲਿਆ ਸਕਦੇ ਹੋ ਤੁਸੀਂ। ਕਈ ਵੀਰ ਪਹਿਲਾਂ ਵੀ ਲੈ ਕੇ ਪੈਂਦਾ, ਜਿਹੜਾ ਪਹਿਲਾਂ ਆ ਕੇ ਲੈ ਗਿਆ ਉਹਨੂੰ ਆਪਾਂ ਵੱਛਾ ਦੇ ਦਿੰਦੇ ਹੁੰਦੇ ਆ ਵੀਰੇ ਯਾਰ। ਕਈ ਵੀਰ ਪਿਛਲੇ ਵਾਰ ਖਾਲੀ ਵੀ ਮੁੜ ਕੇ ਬਿਨਾਂ ਵੱਛਾ ਲੈ ਜਾਏ, ਕਿਉਂ ਉਦੋਂ ਪਹਿਲਾਂ ਆ ਕੇ ਕੋਈ ਹੋਰ ਲੈ ਜਾਂਦਾ ਸੀਗਾ। ਤਾਂ ਕਰਕੇ ਕਹਿੰਦੇ ਆ ਜੇ ਕਿਸੇ ਵੀਰ ਨੇ ਵੱਛਾ ਵਗੈਰਾ ਫਾਰਮ ਤੋਂ ਲੈਣਾ ਵੀ ਹੁੰਦਾ, ਜਦੋਂ ਸੂਆ ਪੈ ਜਾਂਦਾ ਆਪਣੇ ਫਾਰਮ ਤੇ, ਉਦੋਂ ਪਹਿਲੇ ਦਸ ਦਿਨਾਂ ਦੇ ਵਿੱਚ ਵਿੱਚ ਆਪਣੇ ਫਾਰਮ ਤੋਂ ਖਰੀਦ ਸਕਦਾ ਗਾ। ਖਰੀਦ ਨਹੀਂ ਸਕਦਾ ਮੇਰਾ ਕਹਿਣ ਦਾ ਮਤਲਬ ਪਹਿਲੇ ਦਸ ਦਿਨਾਂ ਦੇ ਵਿੱਚ ਆਪਾਂ ਉਹਨੂੰ ਫ੍ਰੀ ਆਫ ਕਾਸਟ ਬੱਚਾ ਬੱਚਾ ਦੇਵਾਂਗੇ, ਪੂਰਾ ਰਿਕਾਰਡ ਦੱਸ ਕੇ। ਜਿਹੜਾ ਵੱਛਾ ਆਇਆ ਕਰੂ ਉਹਦਾ ਨਾ ਤਾਂ ਪੂਰਾ ਰਿਕਾਰਡ ਦੱਸਾਂਗੇ, ਪੂਰੇ ਦੁੱਧ ਵਾਲੀ ਗਾਂ ਦਾ ਵੱਛਾ ਹੋਊਗਾ ਵੀਰੇ ਯਾਰ। ਜੇ ਕਿਸੇ ਵੀਰ ਨੇ ਲੈ ਕੇ ਜਾਣਾ ਹੋਇਆ, ਜੇ ਕਿਸੇ ਵੀਰ ਨੇ ਆਪਦੇ ਫਾਰਮ ਤੇ ਪਾਲਣਾ ਹੋਇਆ, ਉਹਦੇ ਰਿਪੀਟਿੰਗ ਜ਼ਿਆਦਾ ਹੁੰਦੀ ਹੁੰਦੀ। ਇਹ ਤਾਂ ਸਾਲ ਦੇ ਵਿੱਚ ਹੀ ਬਣ ਜਾਂਦੀ ਹੈ, ਸਾਲ 'ਚ ਹੀ ਗਰੋਥ ਹੋ ਜਾਂਦੀ ਹੈ ਇਹਦੀ, ਸਵਾ ਸਾਲ 'ਚ ਇਹ ਗਾਵਾਂ ਕਰਨ ਜੋਗਾ ਹੋ ਜਾਂਦਾ ਵੀਰੇ ਯਾਰ। ਤਾਂ ਕਰਕੇ ਕਹਿਣਾ ਲੈ ਵੀ ਛੋਟਾ ਬੱਚਾ ਹੀ ਤੁਸੀਂ ਆਪਦੇ ਫਾਰਮ ਤੇ ਜੇ ਕਿਸੇ ਵੀਰ ਨੂੰ ਲੋੜ ਹੁੰਦੀ ਆ ਮੈਥੋਂ ਲਿਜਾ ਸਕਦਾਗਾ। ਜਿੰਨੇ ਕੁ ਮੇਰੇ ਕੋਲੇ ਵੱਛੇ ਆਉਣਗੇ ਫਾਰਮ ਤੇ, ਉਹਦੇ ਹਿਸਾਬ ਨਾਲ ਬਾਈ ਆਪਾਂ ਦੇ ਸਕਦੇ ਆ, ਫ੍ਰੀ ਆਫ ਕਾਸਟ ਦਵਾਂਗੇ ਬਾਈ ਯਾਰ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।